ਜਾਂ ਜਿਹੜੇ ਬੇਜ਼ਮੀਨੇ ਲੋਕ ਸੀ, ਉਹਨਾਂ ਨੂੰ ਵੰਡੀਆਂ ਗਈਆਂ। ਜਿਹੜੇ ਕਾਰਖਾਨੇ ਕਹਿੰਦੇ ਆ ਸਾਡੀ ਮਾਲਕੀ ਆ, ਉਹਨਾਂ ਕਾਰਖਾਨਿਆਂ ਦੇ ਉੱਤੇ ਪਹਿਲੀ ਵਾਰ ਹੱਕ ਕਿਰਤੀਆਂ ਦਾ ਹੋਇਆ। ਜਿਹੜੀਆਂ ਬੈਂਕਾਂ ਕਿਹਾ ਜਾਂਦਾ ਸਰਮਾਏਦਾਰ ਉਹਨਾਂ ਬੈਂਕਾਂ ਨੂੰ ਵਰਤ ਕੇ ਆਪਣਾ ਸਰਮਾਇਆ ਵਧਾਉਂਦੇ ਆ, ਉਹਨਾਂ ਬੈਂਕਾਂ ਤੇ ਪਹਿਲੀ ਵਾਰ ਅਧਿਕਾਰ ਮਜ਼ਦੂਰਾਂ ਦੀ ਸਰਕਾਰ ਦਾ ਹੋਇਆ ਤੇ ਪਹਿਲੀ ਵਾਰ ਇਤਿਹਾਸ 'ਚ ਵਾਪਰਿਆ। ਅਸੀਂ ਤੇ ਦੇਸ਼ ਵਾਲੇ ਸਮਝਦੇ ਹਾਂ ਵੀ ਸਾਡੇ ਤੇ ਜਿਹੜੇ ਦਲਿਤ ਭਾਈਚਾਰੇ ਦੇ ਨਾਂ ਤੇ ਜਾਣੇ ਜਾਂਦੇ ਲੋਕ ਆ, ਸਦੀਆਂ ਤੱਕ ਉਹਨਾਂ ਦੇ ਜੇ ਕਿਤੇ ਉਹ ਗਿਆਨ ਦੀ ਗੱਲ ਸੁਣ ਲੈਣ, ਉਹਨਾਂ ਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਵਿੱਦਿਆ ਤੇ ਕਿੱਥੇ ਦੂਰ ਦੀ ਗੱਲ ਆ, ਪਰ ਇਹ ਉਹ ਰਸ਼ੀਆ ਦੀ ਧਰਤੀ ਸੀ ਜਿੱਥੇ ਮਜ਼ਦੂਰਾਂ ਦਾ ਰਾਜ ਸਥਾਪਿਤ ਹੋਇਆ ਤੇ ਸਾਰੇ ਲੋਕਾਂ ਲਈ ਪੜ੍ਹਾਈ ਕਿਰਤੀਆਂ ਦੇ ਬੱਚਿਆਂ ਲਈ ਫ੍ਰੀ, ਇੱਕ ਵੀ ਪੈਸਾ ਜਿਹੜਾ ਉਹ ਨਹੀਂ ਸੀ ਦੇਣਾ ਪੈਂਦਾ। ਇਸੇ ਤਰੀਕੇ ਦੇ ਨਾਲ ਜਿਹੜਾ ਇਲਾਜ, ਅੱਜ ਵੀ ਸਾਡੇ ਲਈ ਇੱਕ ਇਦਾਂ ਦੀ ਹਾਲਤ ਹੁੰਦੀ, ਘਰ ਦੇ ਵਿੱਚ ਕੋਈ ਬਿਮਾਰ ਹੋ ਜੇ, ਉਸ ਬਿਮਾਰੀ ਦਾ ਇਲਾਜ ਕਿੱਦਾਂ ਕਰਾਉਣਾ ਆ?
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾਣਦੇ ਹਾਂ ਕਿ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ ਹੋ ਰਹੀ ਆ ਤੇ ਅੱਜ ਸਾਰੀਆਂ ਧਿਰਾਂ ਆਪੋ ਆਪਣੇ ਮੈਨੀਫੈਸਟੋ ਲੈ ਕੇ ਲੋਕਾਂ ਦੇ ਵਿੱਚ ਜਾ ਰਹੀਆਂ, ਕਿਉਂਕਿ ਆਪਾਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਵੇਖੀਆਂ ਕਿ ਜਿਨ੍ਹਾਂ ਨੇ ਹਰ ਵਰਗ ਦੇ ਨਾਲ ਲਾਰਾ ਲਾ ਕੇ ਤੇ ਰਾਜਗੱਦੀ ਤੇ ਜਾ ਬੈਠੇ ਤੇ ਅੱਜ ਉਹ